ਇਹ ਉਹ ਨੇ ਜੀ ਜਿਨ੍ਹਾਂ ਨੇ ਗਾਣਾ ਗਾਇਆ ਸੀ ਰੰਗ ਕਾਲਾ ਹੋ ਗਿਆ ਵੇ।
ਵੇ ਮੈਂ ਰੋਂਦੀ ਰਹਿਨੀ ਆਂ ਪੈ ਕੇ ਨਿਤ ਦਿਹਾੜੀ ਸਾਰੀ, ਰੰਗ ਕਾਲਾ ਹੋ ਗਿਆ ਵੇ ਨਰੰਜਣਾ ਤੇਰੇ ਫਿਕਰ ਦੀ ਮਾਰੀ, ਰੰਗ ਕਾਲਾ ਹੋ ਗਿਆ ਵੇ ਨਰੰਜਣਾ ਤੇਰੇ ਫਿਕਰ ਦੀ ਮਾਰੀ। ਤੂੰ ਮੇਮਾਂ ਵਿੱਚ ਘੁੰਮਦਾ ਵੇ ਹੱਸਦਾ ਫਿਰਦਾ ਵਿੱਚ ਕੈਨੇਡਾ, ਮੈਂ ਜਿਉਂਦੀ ਮਰ ਗਈ ਆਂ ਵੇ ਖੁਸ਼ੀਆਂ ਕਰ ਗਈਆਂ ਰਾਹ ਟੇਢਾ। ਮੁੜ ਆਜਾ ਵਤਨਾਂ ਨੂੰ,
ਆਏ ਹਾਏ।
ਮੁੜ ਆਜਾ ਵਤਨਾਂ ਨੂੰਰਾਂਝਣਾ ਦੂਰੋਂ ਮਾਰ ਉਡਾਰੀ, ਰੰਗ ਕਾਲਾ ਹੋ ਗਿਆ ਵੇ ਨਰੰਜਣਾ ਤੇਰੇ ਫਿਕਰ ਦੀ ਮਾਰੀ, ਵੇ ਤੇਰੇ ਫਿਕਰ ਦੀ ਮਾਰੀ।
ਗਿੱਲ, ਜਿਨ੍ਹਾਂ ਨੇ ਇਹ ਖੂਬਸੂਰਤ ਗਾਣਾ ਦਿੱਤਾ ਵੇ ਮੈਂ ਰੋਂਦੀ ਰਹਿੰਦੀ ਆਂ ਰਾਂਝਣਾ ਤੇਰੇ ਫਿਕਰ ਦੀ ਮਾਰੀ। ਤੇ ਅਕਸਰ ਜਦੋਂ ਇਹ ਗਾਣਾ ਅਸੀਂ ਅੱਜ ਵੀ ਸੁਣਦੇ ਹਾਂ ਤੇ ਇਦਾਂ ਲੱਗਦਾ ਜਿੱਦਾਂ ਕੱਲ੍ਹ ਹੀ ਲਿਖਿਆ ਗਿਆ।